ਦੋ ਕਾਰਾਂ ਦੀ ਭਿਆਨਕ ਟੱਕਰ ਹੋਈ ਹੈ, ਜਿਸ ਦੇ ਵਿੱਚ ਦੋ ਨੌਜਵਾਨ ਗੰਭੀਰ ਜ਼ਖਮੀ ਹੋਏ ਨੇ। ਦੱਸ ਦਈਏ ਕਿ ਇਹ ਹਾਦਸਾ ਕਪੂਰਥਲਾ ਸੁਲਤਾਨਪੁਰ ਲੋਧੀ ਬਾਈਪਾਸ ਤੇ ਵਾਪਰਿਆ, ਜਿੱਥੇ ਕਿ ਦੋ ਕਾਰਾਂ ਹਾਦਸਾਗ੍ਰਸਤ ਹੋ ਗਈਆਂ, ਜਿਸ ਤੋਂ ਬਾਅਦ ਸਥਾਨਕ ਲੋਕਾਂ ਨੇ 108 ਐਂਬੂਲੈਂਸ ਦੀ ਸਹਾਇਤਾ ਦੇ ਨਾਲ ਸਿਵਲ ਹਸਪਤਾਲ ਜ਼ਖਮੀਆਂ ਨੂੰ ਦਾਖਲ ਕਰਵਾਇਆ। ਸਿਵਲ ਹਸਪਤਾਲ ਦੇ ਵਿੱਚ ਜ਼ੇਰ ਇਲਾਜ ਮਨਵੀਰ ਸਿੰਘ ਪੁੱਤਰ ਬਰਿੰਦਰ ਸਿੰਘ ਵਾਸੀ ਕਰਤਾਰਪੁਰ ਨੇ ਦੱਸਿਆ ਕਿ ਉਹ ਆਪਣੇ ਸਾਥੀ ਸਾਹਿਲ ਪੁੱਤਰ ਓਮ ਪ੍ਰਕਾਸ਼ ਦੇ ਨਾਲ ਕਪੂਰਥਲਾ ਤੋਂ ਕਰਤਾਰਪੁਰ ਨੂੰ ਜਾ ਰਿਹਾ ਸੀ। ਜਦੋਂ ਉਹ ਸੁਲਤਾਨਪੁਰ ਲੋਧੀ ਬਾਈਪਾਸ ਨੇੜੇ ਪਹੁੰਚਿਆ ਤਾਂ ਦੂਜੇ ਪਾਸਿਓਂ ਆਉਂਦੀ ਕਾਰ ਨਾਲ ਜ਼ਬਰਦਸਤ ਟੱਕਰ ਹੋ ਗਈ, ਜਿਸ ਵਿੱਚ ਉਹ ਦੋਵੇਂ ਗੰਭੀਰ ਜ਼ਖਮੀ ਹੋ ਗਏ। ਉੱਥੇ ਹੀ ਤੁਹਾਨੂੰ ਦੱਸ ਦਈਏ ਕਿ ਘਟਨਾ ਦੀ ਸੂਚਨਾ ਮਿਲਣ ਤੋਂ ਬਾਅਦ ਮੌਕੇ ਤੇ ਪਹੁੰਚੀ ਪੁਲਿਸ ਵੱਲੋਂ ਦੱਸਿਆ ਗਿਆ ਕਿ ਦੋਵਾਂ ਗੱਡੀਆਂ ਦੀ ਹੋਈ ਟੱਕਰ ਦੇ ਵਿੱਚ ਦੋਵੇਂ ਕਾਰਾਂ ਬੁਰੀ ਤਰ੍ਹਾਂ ਦੇ ਨਾਲ ਨੁਕਸਾਨੀਆਂ ਗਈਆਂ ਨੇ। ਇਸ ਹਾਦਸੇ ਦੇ ਵਿੱਚ ਇੱਕ ਕਾਰ ਦੇ ਵਿੱਚ ਸਵਾਰ ਦੋ ਨੌਜਵਾਨ ਜ਼ਖਮੀ ਹੋਏ ਨੇ, ਜਿਨ੍ਹਾਂ ਨੂੰ ਹਸਪਤਾਲ ਲਿਆਂਦਾ ਗਿਆ ਹੈ।
ਐਕਸੀਡੈਂਟ ਪ੍ਰਕਾਸ਼ ਵਾਲਿਆਂ ਦੇ ਹੋਇਆ ਵਾ ਤੇ ਮੌਕੇ ਤੇ ਗਏ ਆ ਅਸੀਂ। ਦੋਵੇਂ ਗੱਡੀਆਂ ਆਪਸ ਵਿੱਚ ਐਕਸੀਡੈਂਟ ਹੋਇਆ ਵਾ ਤੇ ਇੱਕ ਪਾਰਟੀ ਨੂੰ ਸਿਵਲ ਹਸਪਤਾਲ ਭੇਜਤਾ, ਦੂਜੀ ਨੂੰ ਪਤਾ ਕਰਦੇ ਹੁਣ ਕਿੱਥੇ ਆ।
ਅੱਛਾ ਜੀ, ਕਿੰਨਾ ਕੁ ਨੁਕਸਾਨ ਹੋਇਆ ਸਰ?
ਤੇ ਜੋ ਨੁਕਸਾਨ ਗੱਡੀਆਂ ਡੈਮੇਜ ਹੋ ਗਈਆਂ ਦੋਵੇਂ।
ਤੇ ਜਿਹੜੇ ਗੱਡੀਆਂ ਚਾਲਕ ਹੈਗੇ ਉਹ ਕਿੰਨਾ?
ਤੇ ਗੱਡੀਆਂ ਡੈਮੇਜ ਹੋ ਗਈਆਂ ਆਪਸ ਵਿੱਚ ਜਦੋਂ ਟਕਰਾਈਆਂ ਨਾ, ਤੇ ਇੱਕ ਪਾਰਟੀ ਇੱਥੇ ਸਿਵਲ ਹਸਪਤਾਲ ਭੇਜਤੀ ਹੈ, ਦੂਜੀ ਦਾ ਪਤਾ ਕਰਦੇ ਕਿੱਥੇ ਗਈ ਹੈ। ਬਾਕੀ ਜੋ ਬਣਦੀ ਕਾਰਵਾਈ ਕਰਾਂ।
ਠੀਕ। ਕਿਸ ਤਰ੍ਹਾਂ ਹੋਇਆ ਭਾਜੀ ਐਕਸੀਡੈਂਟ?
ਭਾਅ ਜੀ, ਉਹ ਰੋਂਗ ਸਾਈਡ ਆ ਰਿਹਾ ਤੇਜ਼ ਗੱਡੀ।
ਅੱਛਾ ਜੀ। ਅੱਛਾ ਜੀ।
ਅਤੇ ਮੈਂ ਸਗੋਂ ਉਹਨੂੰ ਬਚਾਉਂਦੇ ਬਚਾਉਂਦੇ ਨੇ ਆਪਣਾ ਐਕਸੀਡੈਂਟ ਕਰਾ ਲਿਆ ਕੋਈ।
ਹੂੰ ਹੂੰ ਤੁਸੀਂ ਕਿੱਧਰੋਂ ਇੱਧਰੋਂ ਜਾ ਰਹੇ ਸੀਗੇ ਕਿ ਉੱਧਰੋਂ?
ਹਾਂਜੀ ਹਾਂਜੀ।
ਡਾਕਟਰ ਸਾਹਿਬ, ਇੱਕ ਐਕਸੀਡੈਂਟ ਹੋਇਆ ਵਾ, ਕਿੰਨੇ ਜਾਣੇ ਉਹ 'ਚ ਜ਼ਖਮੀ ਆਏ ਆ?
ਵੀ ਜੋ ਸੁਣਨ ਚ ਮਿਲਿਆ, ਕਹਿੰਦੇ ਜ਼ੂਡੀਓ ਦੇ ਲਾਗੇ ਜਿਹੜਾ ਬਾਈਪਾਸ ਹੈਗਾ, ਉਸ ਰੋਡ ਦੇ ਉੱਪਰ ਦੋ ਗੱਡੀਆਂ ਆਪਸ 'ਚ ਵੱਜੀਆਂ ਤੇ ਉਹਨਾਂ ਵਿੱਚੋਂ ਇੱਕ ਤੇ ਜਿਹੜੇ ਗੱਡੀ ਵਾਲੇ ਸੀਗੇ ਉਹ ਸਾਡੇ ਕੋਲ ਆਇਆ। ਇੱਕ ਦਾ ਨਾਮ ਮਨਵੀਰ ਹੈ ਤੇ ਇੱਕ ਦਾ ਨਾਮ ਸਾਹਿਲ ਹੈ। ਤੇ ਮਨਵੀਰ ਦੀ ਜਿਹੜੀ ਸੱਜੀ ਬਾਂਹ ਆ, ਉਹਦੇ 'ਚ ਫ੍ਰੈਕਚਰ ਆਇਆ ਕਾਫੀ ਵੱਡਾ, ਤੇ ਸਾਹਿਲ ਦੀ ਜਿਹੜੀ ਸੱਜੀ ਲੱਤ ਹੈ, ਉਹਦੇ ਵਿੱਚ ਵੀ ਕਾਫੀ ਵੱਡਾ ਫ੍ਰੈਕਚਰ ਆਇਆ।
ਅੱਛਾ ਜੀ, ਠੀਕ ਹੈ। ਉਹ ਹੁਣ ਇੱਥੇ ਹੀ ਆ ਕਿ ਕਿੱਦਾਂ ਉਸ ਤਰ੍ਹਾਂ?
ਨਹੀਂ, ਹੁਣ ਉਹਨਾਂ ਨੂੰ ਕਿਉਂਕਿ ਇਮੀਡੀਏਟ ਟ੍ਰੀਟਮੈਂਟ ਚਾਹੀਦਾ, ਫਿਰ ਉਹ ਆਪਣੀ ਮਰਜ਼ੀ ਨਾਲ ਕਹਿੰਦੇ ਆ ਕਿ ਅਸੀਂ ਫਿਰ ਅੱਗੇ ਇਲਾਜ ਕਰਾਉਣਾ ਜਲਦੀ, ਤੇ ਉਹਨਾਂ ਦੀ ਆਪਾਂ ਪ੍ਰਾਇਮਰੀ ਮੈਨੇਜਮੈਂਟ ਕਰਤੀ ਹੈ, ਫਸਟ ਏਡ ਉਹਨਾਂ ਨੂੰ ਸਾਰੀ ਦੇਤੀ ਹੈ, ਤੇ ਆਪਣੇ ਹਿਸਾਬ ਨਾਲ ਜੇ ਉਹ ਚਾਹੁੰਦੇ ਨੇ ਲੈ ਕੇ ਜਾਣਾ ਤੇ ਲੈ ਕੇ ਵੀ ਜਾ ਸਕਦੇ, ਇੱਥੇ ਕਰਾਉਣਾ ਤਾਂ ਇੱਥੇ ਵੀ ਲੈ ਸਕਦੇ।